ਦੇਵ, ਤੁਸੀਂ ਐਕਸ਼ਨ ਸਿਨੇਮਾ ਬਹੁਤ ਸੋਹਣਾ ਕੀਤਾ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ। ਤੁਸੀਂ ਜਦੋਂ ਕਾਮੇਡੀ ਕੀਤੀ, ਬਹੁਤ ਸੋਹਣੀ ਕੀਤੀ, ਉਹ ਅੱਜ ਵੀ ਲੋਕ ਦੇਖਦੇ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਸਿਰਫ ਐਕਸ਼ਨ ਮੂਵੀਜ਼ ਹੀ ਆਉਣਗੀਆਂ ਕਿ ਕੋਈ ਦੇਵ ਨੂੰ ਅਸੀਂ ਕੋਈ ਸਿੱਧਰੇ ਜਿਹੇ ਕਰੈਕਟਰ ਦੇ ਵਿੱਚ, ਕੋਈ ਭੋਲੇ ਭਾਲੇ ਕਰੈਕਟਰ ਵਿੱਚ, ਜਿਹਦੇ ਵਿੱਚ ਦੇਵ ਕੁੱਟਦਾ ਨਾ ਹੋਵੇ, ਆਪ ਛਿੱਤਰ ਖਾਂਦਾ ਹੋਵੇ?
ਲੱਗਦਾ ਮੈਂ ਆਮ ਛਿੱਤਰ ਖਾਣ ਵਾਲੀ ਕੋਈ ਫਿਲਮ ਕੀਤੀ ਹੈ ਪਿੱਛੇ ਜੇ। ਮੈਂ ਬਾਈ ਜੀ
ਮਤਲਬ ਕੋਈ, ਕਿਉਂਕਿ ਐਕਸ਼ਨ ਕਰਦੇ ਕਰਦੇ ਨਾ ਤੁਹਾਡੇ ਚਿਹਰੇ ਦੇ ਐਕਸ਼ਨ ਵਾਲਾ ਉਹ ਹੀਰੋ ਆ ਗਿਆ।
ਉੱਚਾ ਦਰ ਬਾਬੇ ਨਾਨਕ ਦਾ ਕੀਤੀ ਸੀ, ਲੋਕ ਨਹੀਂ ਗਏ ਦੇਖਣ। ਔਰ ਮੈਂ ਸਿਰਫ ਟਾਈਟਲ ਸੁਣ ਕੇ ਹਾਂ ਕਰਤੀ ਸੀ ਫਿਲਮ ਨੂੰ ਕਿ ਮੈਂ ਫਿਲਮ ਕਰਨੀ ਆ ਯਾਰ। ਮੈਂ ਵੀ ਚਾਹੁੰਦਾ ਕਿ ਮੈਂ ਵਿੱਚੋਂ ਬ੍ਰੇਕ ਦਵਾਂ ਆਡੀਅੰਸ ਨੂੰ।
ਨਹੀਂ,
ਮੈਂ ਬਾਈ ਜੀ ਕੁੱਟਣਗੇ ਵੀ ਕਰਦਾ ਕਿ ਯਾਰ ਇੱਕ ਕਾਮੇਡੀ ਟਾਈਪ ਫਿਲਮ ਲੋਕਾਂ ਨੂੰ ਮੈਂ ਐਂਟਰਟੇਨ ਕਰ ਸਕਾਂ, ਹਨਾ। ਉਹ ਫਿਲਮ ਦੇ ਵਿੱਚ ਵੀ ਕੋਈ ਕਿਸੇ ਨੇ ਖਾਸ ਐਪਰੀਸ਼ੀਏਟ ਨਹੀਂ ਕੀਤਾ ਮੇਰੇ ਡਾਇਰੈਕਟਰ ਤੋਂ ਬਿਨਾਂ ਕਿ ਦੇਵ ਤੂੰ ਬਹੁਤ ਸੋਹਣਾ ਕੰਮ ਕੀਤਾ ਸਮੀਪ ਬਾਈ ਤੋਂ ਬਿਨਾਂ। ਤੇ ਫਿਰ ਹੁਣ ਉੱਚਾ ਦਰ ਬਾਬੇ ਨਾਨਕ ਦਾ ਕੀਤੀ, ਐਡਾ ਸੋਹਣਾ ਗੁਰਬਾਣੀ ਦਾ ਉਪਦੇਸ਼, ਇੱਕ ਵੀ ਚੱਕਵਾਂ Song ਨਹੀਂ ਸੀਗਾ, ਸਾਰੇ ਸ਼ਬਦ ਜਿੰਨੇ ਰਿਲੀਜ਼ ਕੀਤੇ ਅਮਰਿੰਦਰ ਬਾਈ ਦੀ ਆਵਾਜ਼ 'ਚ, ਹਨਾ, ਆਪਣਾ ਕਮਲ ਖਾਨ ਦੀ ਆਵਾਜ਼ 'ਚ, ਰੂਹਾਨੀ ਸੰਗੀਤ।
ਅਸੀਂ ਵੇਖ ਕੋਈ ਸ਼ੱਕ।
ਹੁਣ ਦੇਖੋ ਮੈਂ ਤਾਂ ਕੋਸ਼ਿਸ਼ ਕਰ ਰਿਹਾ ਬਾਈ ਜੀ, ਹੁਣ ਫੇਰ ਇੱਕ ਸਬਜੈਕਟ ਮੈਂ ਕਿਸੇ ਦਾ ਰੀਅਲ ਸਟੋਰੀ, ਸਾਡੇ ਇੰਨੇ ਹਿਡਨ ਹੀਰੋਜ਼ ਹੈਗੇ ਜਿਨ੍ਹਾਂ ਬਾਰੇ ਸਾਨੂੰ ਪਤਾ ਹੀ ਨਹੀਂ। ਉਹ ਫਿਲਮ ਇੱਕ ਬੰਦੇ ਦੀ, ਹਾਲੇ ਨਹੀਂ ਮੈਂ ਦੱਸਣਾ ਚਾਹੁੰਦਾ, ਅਨਾਉਂਸ ਕਰੂੰਗਾ, ਉਹ 'ਚ ਐਕਸ਼ਨ ਨਹੀਂ ਹੈ, ਉਹ ਸਾਡੇ ਪੰਜਾਬੀਆਂ ਦਾ ਸਿਰ ਮਾਣ ਨਾਲ ਉੱਚਾ ਕਰ ਦੂਗੀ ਕਿ ਸਾਡੇ ਪੰਜਾਬੀਆਂ ਨੇ ਕਿਹੜੇ ਕਿਹੜੇ ਹਾਲਾਤਾਂ 'ਚ ਜਾ ਕੇ ਕਿੱਥੇ ਕਿੱਥੇ ਮੋਰਚੇ ਫਤਿਹ ਕੀਤੇ ਨੇ। ਉਹ ਅਰਲੀ ਹੋ ਜਾਊਗਾ ਜੇ ਮੈਂ ਹੁਣ ਉਹਦੇ ਬਾਰੇ ਗੱਲ ਕਰੂੰਗਾ। ਸੋ ਉਹ ਕਹਾਣੀ ਮੇਰੇ ਦਿਲ ਦੀ ਇੱਛਾ ਹੈ ਔਰ ਮੈਂ 100% ਉਹ ਕਹਾਣੀ ਲੈ ਕੇ ਆਊਂਗਾ। ਮੈਂ ਸਿਰਫ ਇਹ ਨਹੀਂ ਸੋਚਦਾ ਭਾਜੀ ਕਿ ਐਕਸ਼ਨ ਹੀ ਕਰਨਾ, ਬੰਦੇ ਹੀ ਵੱਢਣੇ ਆ ਜਾਂ ਕਰਨੇ ਆ, ਮੈਂ ਕਹਾਣੀਆਂ ਨਾਲ ਜੁੜਦਾ। ਦੇਖੋ ਤੁਸੀਂ ਆਲਵੇਜ ਸਨੀ ਦਿਓਲ ਨੂੰ ਪਸੰਦ ਕੀਤਾ, ਨਲਕਾ ਪੱਟਦਾ, ਤਾੜੀਆਂ ਮਾਰਦੇ ਹੋ, 2.5 ਕਿਲੋ ਕੇ ਹੱਥ ਦਾ ਡਾਇਲੌਗ ਬੋਲਦਾ, ਫਿਲਮ ਸੁਪਰ ਡੂਪਰ ਹਿੱਟ ਹੋ ਜਾਂਦੀ ਹੈ। ਸੋ ਸਾਡੇ ਪੰਜਾਬੀਆਂ ਦੇ ਵਿੱਚ ਇੱਕ ਚੀਜ਼ ਤਾਂ ਹੈਗੀ ਕਿ ਸਾਡਾ ਹਰ ਇੱਕ ਗੱਲ ਕਹਿਣ ਦਾ ਤੇ ਹਰ ਇੱਕ ਲੜਾਈ ਲੜਨ ਦਾ ਤਰੀਕਾ ਅਲੱਗ ਹੈ। ਅਸੀਂ ਉਹ ਲੋਕ ਨਹੀਂ ਸੀਗੇ ਕਿ ਜਿਹੜੇ ਆਹ ਗੱਲ ਤੇ ਥੱਪੜ ਮਾਰੋ ਤੇ ਆਹ ਗੱਲ ਅੱਗੇ ਕਰ ਦਿਓ, ਉਹ ਲੋਕ ਨਹੀਂ ਸੀਗੇ। ਅਸੀਂ ਲੜਾਈ ਆਪਣੇ ਤਰੀਕੇ ਨਾਲ ਲੜੀ। ਸਾਡੀਆਂ 80% ਕੁਰਬਾਨੀਆਂ ਨੇ ਆਜ਼ਾਦੀ ਦੀ ਲੜਾਈ ਦੇ ਵਿੱਚ। ਸਾਡੇ ਗੁਰੂਆਂ ਨੇ ਉਪਦੇਸ਼ ਹੀ ਸਾਨੂੰ ਇਹ ਦਿੱਤਾ ਕਿ ਇੱਕ ਤਾਂ ਜਾਤ ਪਾਤ ਨਹੀਂ ਹੋਣੀ ਚਾਹੀਦੀ, ਦੂਜਾ ਜੇ ਤੁਹਾਨੂੰ ਕੋਈ ਬੰਦਾ ਦਬਾਉਂਦਾ ਤਾਂ ਤੁਸੀਂ ਆਪਣੇ ਤਰੀਕੇ ਨਾਲ ਉਹਦਾ ਜਵਾਬ ਦੇ ਸਕਦੇ ਹੋ। ਔਰ ਅਸੀਂ ਗਰਮਜੋਸ਼ੀ ਦੇ ਵਿੱਚ ਸਰਹੱਦਾਂ ਤੇ ਗੱਲ ਕਰ ਲਓ, ਸਭ ਤੋਂ ਅੱਗੇ ਅਸੀਂ ਹਾਂ। ਕਿਤੇ ਲੋੜ ਪੈਂਦੀ ਆ ਅਸੀਂ ਪਹਿਲੇ ਹੋਵਾਂਗੇ। ਜਦੋਂ ਫਾਰਮਰ ਪ੍ਰੋਟੈਸਟ ਹੋਇਆ ਜਿਹੜੀ ਦਿੱਲੀ ਦੀ ਹਿੱਕ ਤੇ ਜਾ ਕੇ ਬਹਿ ਗਏ ਤੇ ਉੱਥੋਂ ਲੈ ਆਏ ਆਪਣਾ ਹੱਕ। ਸੋ ਇਸ ਕਰਕੇ ਸਾਡੀਆਂ ਲੜਾਈਆਂ ਅਲੱਗ ਨੇ, ਸਾਡੇ ਹੀਰੋ ਅਲੱਗ ਨੇ। ਐਕਸ਼ਨ ਸਾਨੂੰ ਪੰਜਾਬੀਆਂ ਨੂੰ ਹਮੇਸ਼ਾ ਚੰਗਾ ਲੱਗਦਾ ਹੈ। ਸੋ ਇਸੇ ਕਰਕੇ ਸ਼ਾਇਦ ਮੈਨੂੰ ਜੇ ਆਡੀਅੰਸ ਨੇ ਮੈਨੂੰ ਚਾਹਿਆ ਤਾਂ ਮੈਂ ਐਕਸ਼ਨ ਕਰ ਰਿਹਾ। ਐਕਸ਼ਨ ਬਾਈ ਜੀ ਮੇਰੇ ਨਾਲ ਜੁੜਿਆ ਰਹੂਗਾ, ਮੈਂ ਕਰਦਾ ਰਹੂੰਗਾ, ਪਰ ਇਹ ਵਾਅਦਾ ਤੁਹਾਡੇ ਨਾਲ ਜ਼ਰੂਰ ਕਰਦਾ ਕਿ ਬਿਨਾਂ ਪੈਰ ਦੀਆਂ ਬੇਤੁਕੀਆਂ ਫਿਲਮਾਂ ਤੋਂ ਗੁਰੇਜ਼ ਕਰੂੰਗਾ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।